Audio Jungle. Audio Jungle.
ਮਾਮਾ ਸੇਠੀ ਨੂੰ ਪਹਿਲਾਂ ਭੇਜ ਦਿਆ ਕਰ ਤੇ ਮੈਨੂੰ ਬਾਅਦ ਚ ਭੇਜਿਆ ਕਰ, ਮੈਨੂੰ ਸ਼ਿਕਾਇਤ ਸਾਰੀ ਮਿਲ ਗਈ।
ਜਸਪਾਲ।
ਸਰ, ਕਿੰਨੇ ਗਲਾਸ ਲਾਉਣੇ ਆ?
ਪੰਜਾਬ ਸਰਕਾਰ ਵੱਲੋਂ ਜਿਹੜੀ ਚਲਾਈ ਗਈ ਆ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ, ਇਹਦੇ ਤਹਿਤ ਜਿਹੜੇ ਕੱਲ੍ਹ ਸਾਡੇ ਐਸਐਸਪੀ, ਮਾਨਯੋਗ ਐਸਐਸਪੀ ਸਾਹਿਬ, ਏਡੀਜੀਪੀ ਸਾਹਿਬ, ਡੀਆਈ ਸਾਹਿਬ ਦੀ ਰਹਿਨਮਾਈ ਹੇਠ ਅਸੀਂ ਇੱਥੇ ਸਰਚ ਆਪਰੇਸ਼ਨ ਕੀਤਾ ਸੀ, ਕਾਸੋ ਆਪਰੇਸ਼ਨ। ਉਹਦੇ ਵਿੱਚ ਕੱਲ੍ਹ ਸਾਨੂੰ ਬੜੀ ਤਕੜੀ ਕਾਮਯਾਬੀ ਮਿਲੀ। ਕਮਰਸ਼ੀਅਲ ਕੁਆਂਟੀਟੀ ਦੇ ਵਿੱਚ ਅਸੀਂ ਇੱਕ ਪਰਚਾ ਦਰਜ ਕੀਤਾ, ਜਿਹਦੇ ਵਿੱਚ ਅਸੀਂ ਇੱਕ ਸੌ ਅਠੱਤੀ ਨੰਬਰ ਪ- ਮੁਕੱਦਮਾ ਦਰਜ ਕਰਕੇ ਦੋ ਬੰਦੇ ਅਰੈਸਟ ਕੀਤੇ ਆ। ਇਹਨਾਂ ਦੇ ਕੋਲੋਂ ਦੋ ਸੌ ਅਠਾਹਠ ਗ੍ਰਾਮ ਹੈਰੋਇਨ ਰਿਕਵਰ ਹੋਈ ਹੈ, ਨਾਲ ਇੱਕ ਅ, ਬਿਨਾਂ ਨੰਬਰੀ ਮੋਟਰਸਾਈਕਲ ਅ, ਮਿਲਿਆ। ਨਾਲ ਹੀ ਇੱਕ ਕੱਲ੍ਹ ਅਸੀਂ ਇੱਕ ਸਨੈਚਰ ਜਿਹੜੇ ਸੀ ਸਨੈਚ ਕੀਤਾ ਸੀ ਉਹਨਾਂ ਨੇ ਇੱਕ ਮੋਬਾਈਲ, ਉਹ ਫੜਿਆ ਬੰਦਾ। ਉਹਦੇ ਵਿੱਚ ਇੱਕ ਬੰਦਾ ਫੜ ਲਿਆ, ਦੋ ਜਿਹੜੇ ਉਹ ਭੱਜ ਗਏ ਸੀ, ਉਹ ਅਸੀਂ ਨਾਮਜ਼ਦ ਕਰ ਲਏ ਆ। ਉਹਦੇ ਵਿੱਚ ਮੋਬਾਈਲ ਜਿਹੜਾ ਸਨੈਚ ਕੀਤਾ ਸੀ ਉਹ ਸਾਨੂੰ ਰਿਕਵਰ ਹੋ ਗਿਆ ਤੇ ਨਾਲ ਇੱਕ ਮੋਟਰਸਾਈਕਲ ਮਿਲ ਗਿਆ। ਮੇਨ ਜਿਹੜੀ ਹੈ ਇੱਕ ਹੋਰ ਜਿਹੜੀ ਸਾਡੀ ਮੇਨ ਤਕੜੀ ਰਿਕਵਰੀ ਹੋਈ ਆ, ਉਹ ਸਾਡੇ ਕੋਲ ਇੱਕ ਹਜ਼ਾਰ ਕੈਪਸੂਲ ਤੇ ਦਸ ਹਜ਼ਾਰ ਜਿਹੜੀਆਂ ਗੋਲੀਆਂ ਉਹ ਅਸੀਂ ਰਿਕਵਰ ਕੀਤੀਆਂ। ਇਹਦੇ ਵਿੱਚ ਟੋਟਲ ਸਾਡੇ ਕੋਲ ਤਿੰਨ ਬੰਦੇ ਅਰੈਸਟ ਹੋਏ ਆ, ਜਿਹੜਾ ਬੜਾ ਹਾਈ ਲੈਵਲ ਤੇ ਇਹ ਕੰਮ ਕਰਦੇ ਆ ਨਸ਼ੇ ਦਾ। ਇਹ ਸਾਡੀ ਸਭ ਤੋਂ ਤਕੜੀ ਜਿਹੜੀ ਆ ਰਿਕਵਰੀ ਇੱਥੇ ਥਾਣੇ ਜੰਡਿਆਲੇ ਦੀ ਸੀ ਆਈ ਏ ਦੀ ਮਦਦ ਦੇ ਨਾਲ ਅਸੀਂ ਕੀਤੀ ਆ। ਅ, ਇਹ ਇਹਦੇ ਚ ਟੋਟਲ ਗਿਆਰਾਂ ਕੁ ਹਜ਼ਾਰ ਸਾਨੂੰ ਗੋਲੀਆਂ ਤੇ ਕੈਪਸੂਲ ਰਿਕਵਰ ਹੋਏ।
ਸਨੈਚਿੰਗ ਕਿਹੜੀ ਜਗ੍ਹਾ ਤੋਂ ਹੋਈ ਸੀ ਮੋਬਾਈਲ ਦੀ?
ਇਹ ਸਨੈਚਿੰਗ ਇੱਥੇ ਜੰਡਿਆਲੇ ਏਰੀਆ ਤੋਂ, ਦੇਵੀਦਾਸਪੁਰੇ ਰੋਡ।
ਤੇ ਜਿਹੜੀਆਂ ਗੋਲੀਆਂ ਦੇ ਨਸ਼ੇ, ਇਹ ਕਿੱਥੋਂ ਫੜੀਆਂ ਗਈਆਂ?
ਇਹ ਗੋਲੀਆਂ ਦਾ ਆਪਣੇ ਸੀ ਆਈ ਏ ਨੇ ਫੜੀਆਂ। ਇਹ ਸੀ ਆਈ ਏ, ਹਾਂਜੀ, ਬੰਡਾਲੇ ਲਾਗੇ।
ਮੈਡੀਕਲ ਸਟੋਰ ਆ ਕਿ ਜਾਂ ਕੋਈ ਹੋਰ?
ਨਹੀਂ ਨਹੀਂ ਨਹੀਂ, ਵੈਸੇ ਹੀ।
ਸਾਰੇ ਸਾਰੇ ਜੰਡਿਆਲੇ ਦੇ ਆ ਕਿ ਬਾਹਰਲੇ ਵੀ ਸ਼ਖਸ?
ਨਹੀਂ, ਬਾਹਰਲੇ ਵੀ ਆ, ਬਾਹਰਲੇ ਵੀ ਹੈਗੇ ਆ।
ਜੰਡਿਆਲੇ ਦੇ ਕਿੰਨੇ ਨੇ?
ਜੰਡਿਆਲੇ ਦੇ ਇੱਕ ਤਾਂ ਸਾਡੇ ਜਿਹੜੇ ਇਹਦੇ ਵਿੱਚ ਹੈਗੇ ਆ ਆਪਣਾ ਸ਼ਿਵਪੁਰ ਮੁਹੱਲੇ ਦਾ, ਇਹ ਪੰਜ ਸਾਡੇ ਜੰਡਿਆਲੇ ਦੇ ਆ, ਬਾਕੀ ਸਾਰੇ ਬਾਹਰਲੇ ਆ।
ਪੰਜ ਬੰਦੇ ਜੰਡਿਆਲੇ,
ਜਿਹੜੇ ਹੈਰੋਇਨ ਫੜੀ, ਉਹ ਪ੍ਰੋਫੈਸ਼ਨਲ ਆ ਕਿ ਅਹ, ਪਹਿਲੀ ਵਾਰੀ ਆਏ?
ਨਹੀਂ, ਪ੍ਰੋਫੈਸ਼ਨਲ ਹੀ, ਪ੍ਰੋਫੈਸ਼ਨਲ।
ਉਹਨਾਂ ਮਾਮਲੇ ਕਿੰਨੇ ਦਰਜ ਪਹਿਲਾਂ?
ਇੱਕ ਤੇ ਤਿੰਨ, ਇੱਕ ਤੇ ਚਾਰ, ਇੱਕ ਤੇ ਚਾਰ।
ਇੱਕ ਤੇ ਤਿੰਨ, ਹਾਂਜੀ, ਇੱਕ ਤੇ ਚਾਰ।
ਤੇ ਜਿਹੜਾ ਅਹ, ਜਿਹੜੀਆਂ ਗੋਲੀਆਂ, ਜਿਹੜਾ ਇਹ ਪਹਿਲਾਂ ਕੰਮ ਕਰਦਾ ਪਹਿਲਾਂ ਕਿ ਪਹਿਲੀ ਵਾਰੀ ਪਰਚਾ ਹੋਇਆ ਸੀ?
ਇਹ ਅਜੇ ਹੁਣ ਇਨਵੈਸਟੀਗੇਸ਼ਨ ਚੱਲ ਰਹੀ ਹੈ ਸਾਡਾ, ਉੱਤੇ ਹੁਣ ਦੇਖਦੇ ਹਾਂ, ਅੱਜ ਪੇਸ਼ ਕਰਕੇ ਰਿਮਾਂਡ ਲਵਾਂਗੇ, ਉਸ ਤੋਂ ਬਾਅਦ ਫਿਰ ਸਾਰੀ ਗੱਲ ਕਲੀਅਰ ਹੋਊਗੀ, ਉਹ ਤੁਹਾਨੂੰ ਲੇਟਰ ਔਨ ਸਾਰਾ ਦੱਸ ਦਵਾਂਗੇ।
ਬੈਕਵਰਡ ਫਾਰਵਰਡ।
ਇੱਕ ਬੀਤੇ ਦਿਨੇ ਜਿਹੜੀਆਂ ਆਪਣੇ ਫਰੌਤੀਆਂ ਦੀਆਂ ਕਾਲਸ ਆ ਰਹੀਆਂ ਸੀ ਲੋਕਾਂ ਨੂੰ, ਉਹਨਾਂ ਬਾਰੇ ਤੁਹਾਡਾ ਕੀ ਕਹਿਣਾ? ਜਿਹੜੇ ਲੋਕ ਫੜੇ ਗਏ ਆ ਜਾਂ ਕਿੱਦਾਂ ਜੀ?
ਉਹਦੇ ਵਿੱਚ ਜੰਡਿਆਲੇ ਦੇ ਵਿੱਚ ਤਾਂ ਅਸੀਂ ਸਾਰੇ ਦੇ ਸਾਰੇ ਬੰਦੇ ਆਪਣੇ ਸਾਰਾ ਮਡਿਊਲ ਜਿਹੜਾ ਆਪਣਾ ਟਰੇਸ ਕਰ ਲਿਆ ਸੀ। ਉਹਦੇ ਵਿੱਚ ਸਿਰਫ ਸਾਡੇ ਕੋਲ ਦੋ ਬੰਦੇ ਫੜਨ ਵਾਲੇ ਆ, ਉਹ ਸਾਡੀ ਚੱਲ ਰਿਹਾ ਇਨਵੈਸਟੀਗੇਸ਼ਨ ਚੱਲ ਰਹੀ ਆ ਤੇ ਨਾਲ ਪਲੱਸ ਉਹਨਾਂ ਤੇ ਰੇਡ ਵੀ ਚੱਲ ਰਹੇ ਆ। ਲੇਕਿਨ ਉਹਦੇ ਵਿੱਚ ਜਿੰਨੇ ਵੀ ਬੰਦੇ ਸਾਡੇ ਇੱਥੋਂ ਦੇ ਸੀ, ਉਹ ਟੋਟਲ ਦੇ ਟੋਟਲ ਅਸੀਂ ਕਲੀਅਰ ਕਰ ਲਿਆ। ਇਹ ਸਾਡੀ ਮੇਰੀ
ਡਿਪਟੀ ਸਾਹਿਬ, ਇਹ ਪਿਛਲੇ ਦਿਨਾਂ 'ਚ ਆਪਣੇ ਜਦੋਂ ਅਹ, ਥੋੜ੍ਹੇ ਦਿਨ ਪਹਿਲਾਂ ਤੇ ਨਾਕੇ ਲਗਾਉਣੇ ਸ਼ੁਰੂ ਕੀਤੇ ਗਏ ਸੀਗੇ, ਜਿੱਦਾਂ ਅਹ, ਬਾਲਮੀਕੀ ਚੌਂਕ 'ਚ, ਅੱਗੇ ਘਾਬੜੀ ਚੌਂਕ, ਉਹ ਕੁਝ ਦਿਨ ਬਾਅਦ ਬੰਦ ਹੋ ਗਏ। ਕੀ ਉਹ ਦੁਬਾਰਾ ਲੱਗਣਗੇ ਜਾਂ ਲਗਾਤਾਰ?
ਨਹੀਂ, ਉਹ ਦੁਬਾਰਾ ਲਾਉਂਦੇ ਆ ਜੀ। ਉਹ ਕੁਛ ਇੱਦਾਂ ਆ, ਡਿਊਟੀਆਂ ਇੰਨੀਆਂ ਕੁ ਪੈ ਜਾਂਦੀਆਂ, ਹੁਣ ਲਾਅ ਐਂਡ ਆਰਡਰ ਦੀ ਅੱਜ ਵੀ ਡਿਊਟੀ ਪੈ ਗਈ ਆ, ਹੁਣ ਐਸ ਐਚ ਓ ਸਾਹਿਬ ਵੀ ਉੱਧਰ ਜਾ ਰਹੇ ਆ ਤੇ ਉਹ ਲਗਾਤਾਰ ਹੀ ਚਲਾਵਾਂਗੇ ਜੀ। ਜੀ।